ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗੀ ਹਾਂ, ਤੁਸੀਂ ਦੇਖਿਓ ਕਿ ਤੁਸੀਂ ਦੇਖੇ ਕਦੇ? ਇਹ ਹੈ ਪੁਰਾਣੇ ਸਿੱਕੇ, ਹੈ ਨਾ। ਇਹ ਮੇਰੇ ਕੋਲ ਬੜੇ ਚਿਰ ਦੇ ਸਾਂਭ ਕੇ ਰੱਖੇ, ਪਰ ਮੈਂ ਲੱਭ ਕੇ ਰੱਖ ਕੇ ਭੁੱਲ ਗਈ, ਪਰ ਮੈਨੂੰ ਪਤਾ ਨਾ ਲੱਗੇ ਕਿੱਥੇ ਨੇ, ਹੈ ਨਾ। ਅਤੇ ਅੱਜ ਮੈਂ ਕੁਛ ਚੀਜ਼ ਚੈੱਕ ਕਰਦੀ ਸੀਗੀ ਤਾਂ ਮੈਨੂੰ ਮਿਲਿਆ। ਇਹ ਹੈ ਡਬਰਾ ਪੈਸਾ, ਜੋ ਕਿ ਬਹੁਤ ਪੁਰਾਣੇ ਜ਼ਮਾਨਿਆਂ 'ਚ ਸੀ। ਇਹ ਇੱਕ ਪੈਸਾ, ਇੱਕ ਪੈਸੇ ਦਾ ਹੈਗਾ। ਮੈਂ ਤੁਹਾਨੂੰ ਦੱਸਾਂ ਕਿਹੜੇ ਸੰਨ ਦਾ ਵਾ ਇਹ, ਉੱਨੀ ਸੌ ਅਠਾਹਠ ਦਾ ਇੱਕ ਪੈਸਾ। ਅਤੇ ਇਹ ਉੱਨੀ ਸੌ ਛਿਆਹਠ ਦੇ ਆ ਦੋਨੇ, ਉੱਨੀ ਸੌ ਛਿਆਹਠ ਦੇ ਨੇ। ਅਤੇ ਇਹ ਵਾਲਾ ਉੱਨੀ ਸੌ ਉਣਹੱਤਰ ਦਾ ਵਾ। ਇਹਦੇ ਤਾਂ ਵਿਚਾਰੇ ਦੋਵਾਂ ਦਾ ਵਜੂਦ ਜਿਹਾ ਹੀ ਮਿਟ ਗਿਆ ਵੈਸੇ, ਤੇ ਉੱਨੀ ਸੌ ਅਠਾਹਠ ਲਿਖਿਆ ਹੋਇਆ ਵਾ। ਇਹ ਉੱਨੀ ਸੌ ਉਣਹੱਤਰ ਦਾ, ਤੁਸੀਂ ਦੇਖਿਆ ਹੋਣਾ ਉੱਨੀ ਸੌ ਉਣਹੱਤਰ ਲਿਖਿਆ ਹੋਇਆ ਵਾ ਤੇ ਜੇ ਤੁਹਾਨੂੰ ਦਿਸਦਾ ਤਾਂ। ਵੈਸੇ ਤਾਂ ਵਿਚਾਰਿਆਂ ਦੀਆਂ ਹਾਲਤਾਂ ਹੀ ਖਰਾਬ ਆ। ਅਤੇ ਇੱਥੇ ਉੱਨੀ ਸੌ ਇਹ ਸੰਤਾਲੀ ਦਾ ਦਸ ਪੈਸੇ, ਹੈ ਨਾ। ਇਹ ਵੀ ਆ ਉੱਨੀ ਸੌ ਸਤਾਨਵੇਂ ਦਾ ਇਹ ਵਾਲਾ ਪੈਸਾ, ਇਹ ਹੈਗੇ ਪੱਚੀ ਪੈਸੇ। ਇਹ ਉੱਨੀ ਸੌ ਨੜਿਨਵੇਂ ਦੇ ਕਿਸ਼ਤੀ ਜਿਹੀ ਬਣੀ ਆ। ਇਹ 'ਤੇ ਇਹ ਹੈਗੇ ਉੱਨੀ ਸੌ ਤੀਹ ਤੋਂ ਦੋ ਹਜ਼ਾਰ ਪੰਜ ਤੱਕ ਗਾਂਧੀ ਦਾ ਸਿੱਕਾ ਲੱਗਿਆ ਹੋਇਆ ਸੀ, ਪਝੱਤਰ ਸਾਲ ਪੁਰਾਣੇ 'ਤੇ। ਇਹ ਦੇਖ ਲਓ, ਮੈਂ ਸਾਂਭ ਕੇ ਰੱਖਿਆ, ਜਿਹਤੇ ਲਿਖਿਆ ਹੋਇਆ ਪਝੱਤਰ ਸਾਲ ਈਅਰ। ਦੇਖੋ, ਜ਼ੂਮ ਕਰਕੇ ਤੁਹਾਨੂੰ ਮੈਂ ਦਿਖਾਵਾਂ, ਆਹ ਦੇਖੋ, ਦਿਸ ਰਿਹਾ ਨਾ ਤੁਹਾਨੂੰ ਇਹ 'ਤੇ ਲਿਖਿਆ ਹੋਇਆ ਇਹ ਚੀਜ਼ ਹੈ। ਇਹ ਹੈ ਦੋ ਹਜ਼ਾਰ ਸੋਲਾਂ ਦਾ। ਇਹਦੇ ਉੱਪਰ ਵੀ ਫੋਟੋ, ਕਿੱਧਰ ਗਿਆ, ਤੁਰ ਗਿਆ। ਅੱਛਾ, ਇਹ ਦਿਖਾਉਂਦੀ ਤੁਹਾਨੂੰ ਮੈਂ ਪੰਜ ਰੁਪਏ ਦਾ ਸਿੱਕਾ, ਇਹ 'ਤੇ ਦੋ ਹਜ਼ਾਰ ਸੋਲਾਂ ਦਾ, ਸਾਈਡ 'ਤੇ ਫਲਾਵਰ ਬਣੇ ਹੋਏ ਨੇ। ਇਹ ਦੇਖੋ ਕਿੰਨਾ ਪੁਰਾਣਾ ਸਿੱਕਾ ਉੱਨੀ ਸੌ ਸੰਤਾਲੀ ਦਾ। ਇਹ ਦੇਖੋ, ਮੈਂ ਸਾਂਭ ਕੇ ਰੱਖਿਆ। ਇਹ ਸਾਰੇ ਮੈਂ ਪਤਾ ਕਿੱਥੋਂ ਲਏ ਸੀ? ਆਪਣੀ ਦਾਦੀ ਕੋਲੋਂ। ਅਤੇ ਇਹ ਦਾਦੀ ਵਾਲੇ ਦੇ ਸਾਂਭ ਕੇ ਰੱਖੇ ਹੁੰਦੇ ਸੀ। ਉਸ ਤੋਂ ਬਾਅਦ ਮੈਂ ਬੜੀ ਚੀਜ਼ਾਂ ਨੂੰ ਸਾਂਭਿਆ ਇਹਨਾਂ ਨੂੰ। ਇਹ ਰੱਖਿਆ ਹੋਇਆ। ਇਹ ਦੋ ਹਜ਼ਾਰ ਗਿਆਰਾਂ ਦਾ ਸਿੱਕਾ ਵਾ, ਦੋ ਰੁਪਏ ਦਾ। ਇਹ ਦੇਖੋ, ਇਹ ਇਹ ਪੜ੍ਹੋ, ਉੱਨੀ ਸੌ ਚੌਵੀ ਲਿਖਿਆ ਹੋਇਆ ਵਾ। ਇਹ ਹੈ ਉੱਨੀ ਸੌ ਸਤਾਰਾਂ ਤੋਂ ਉੱਨੀ ਸੌ ਚੌਵੀ ਦਾ। ਇਹ 'ਤੇ ਵੀ ਦੇਖੋ ਗਾਂਧੀ ਦੀ ਫੋਟੋ ਬਣੀ ਹੋਈ ਹੈ ਦੋ ਹਜ਼ਾਰ ਸੋਲਾਂ ਪੰਜ ਤੱਕ। ਕਿੰਨਾ ਕਿੰਨਾ ਨੇ ਸਿੱਕੇ ਦੇਖੇ ਨੇ ਜਾਂ ਜਿਨ੍ਹਾਂ ਨੇ ਨਹੀਂ ਦੇਖੇ, ਤਾਂ ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਮੇਰੇ ਕੋਲ ਹੋਰ ਵੀ ਪਏ ਨੇ। ਇੱਕ ਸਿੱਕਾ ਸੀ ਮੇਰੇ ਕੋਲ ਪੰਜ ਰੁਪਏ ਦਾ, ਉਹ 'ਤੇ ਸੀਗਾ ਭਗਤ ਸਿੰਘ ਦੀ ਫੋਟੋ ਸੀ। ਮੈਂ ਬੜਾ ਸਾਂਭਿਆ, ਇਹੋ ਜਿਹਾ ਸਾਂਭਿਆ ਕਿ ਮੈਨੂੰ ਮਿਲ ਨਹੀਂ ਰਿਹਾ। ਇਹ ਵੀ ਅੱਜ ਮੈਂ ਕੁਦਰਤੀ ਦੇਖਣ ਲੱਗੀ ਸੀ। ਮੇਰਾ ਜਦੋਂ ਦਿਲ ਪੈਂਦਾ, ਮੈਂ ਆਪਣੇ ਭਰਾ ਨੂੰ ਮੇਰੇ ਨੂੰ ਸਾਲ ਹੋ ਚੱਲਿਆ, ਤਾਂ ਮੈਂ ਉਹਦੀਆਂ ਰਿਪੋਰਟਾਂ ਕੱਢ ਕੇ ਹੀ ਦੇਖ ਰਹੀ ਸੀ ਕਿ ਮੈਂ ਦੇਖਾਂ, ਹੈ ਨਾ। ਅਤੇ ਉਹ ਵਿਚਾਰੇ ਦਾ ਕਾਗਜ਼ਾਂ 'ਚ ਹੀ ਰਹਿ ਗਿਆ ਨਾ। ਇਹ ਦੇਖੋ ਇੱਕ ਹੋਰ ਸਿੱਕਾ ਆ, ਦਸ ਪੈਸੇ ਉੱਨੀ ਸੌ ਅਠਾਸੀ ਵਾਲੇ। ਮੈਂ ਸਿੱਕੇ ਦੇਖੋ ਤੁਸੀਂ ਉੱਨੀ ਸੌ ਅਠਾਹਠ ਦੇ ਨੇ ਸਾਰੇ। ਮੈਂ ਤੁਹਾਨੂੰ ਜ਼ੂਮ ਕਰਕੇ ਨੇੜੇ ਦਿਖਾ ਰਹੀ ਹੈਗੀ। ਤਾਂ ਮੈਂ ਉਹ ਵੈਸੇ ਕੁਦਰਤੀ ਰਿਪੋਰਟਾਂ ਕੱਢਦੀ ਕੱਢਦੀ ਅਤੇ ਮੈਂ ਹੱਥ ਮਾਰਿਆ ਤਾਂ ਮੈਨੂੰ ਇਹ ਇੱਥੋਂ ਮਿਲ ਗਏ। ਮੈਂ ਤਾਂ ਲੱਭ ਕਿਤੇ ਹੋਰ ਰਹੀ ਸੀ। ਪਰ ਅੱਜ ਦਿਲ ਬਹੁਤ ਦੁਖੀ ਆ ਕਿ ਚਾਰ ਤਰੀਕ ਹੋ ਗਈ, ਦਸ ਤਰੀਕ ਨੂੰ ਮੇਰੇ ਭਰਾ ਦੀ ਡੈਥ ਹੋਈ ਸੀ, ਹੈ ਨਾ। ਇਹ ਦਿਨ ਸਾਨੂੰ ਕਦੇ ਚੰਦਰੇ ਭੁੱਲਦੇ ਨਹੀਂ ਗੇ।
ਹਾਏ, ਪਰ ਕਿਸੇ ਦਾ ਭਰਾ ਨਾ ਮਰੇ, ਪਰਮਾਤਮਾ ਸਾਰਿਆਂ ਦੇ ਭਰਾਵਾਂ ਨੂੰ ਤੰਦਰੁਸਤੀ ਦੇਵੇ, ਸੁੱਖ ਸ਼ਾਂਤੀ ਰੱਖੇ। ਅਤੇ ਤੁਸੀਂ ਦੇਖੋ ਪੁਰਾਣੇ ਸਿੱਕੇ, ਪੁਰਾਣੀਆਂ ਚੀਜ਼ਾਂ ਸਾਂਭਿਆ ਕਰੋ। ਮੇਰੇ ਕੋਲ ਤਾਂ ਇੱਕ ਰੁਪਏ ਦਾ ਵੀ ਹਲੇ ਨੋਟ ਹੈਗੇ ਪੁਰਾਣੇ, ਦੋ ਰੁਪਏ ਵਾਲੇ ਵੀ ਹੈਗੇ ਆ, ਮੈਂ ਸਾਂਭ ਕੇ ਰੱਖਿਆ। ਉਹ ਤੁਹਾਨੂੰ ਫਿਰ ਕਿਸੇ ਦਿਨ ਕੱਢਾਂਗੀ, ਰੱਖ ਕੇ ਭੁੱਲੀ ਹੋਈ ਆ ਉਹ ਵੀ। ਤਾਂ ਪੁਰਾਣੇ ਪੰਜ ਰੁਪਏ ਸਾਰਾ ਕੁਛ ਮੇਰੇ ਕੋਲ ਸਾਂਭ ਕੇ ਰੱਖਿਆ ਹੋਇਆ। ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਧੰਨਵਾਦ, ਮਿਹਰਬਾਨੀ।